ਜਿਹਨੂੰ ਸ਼ਹੀਦ ਜੋ ਵੀ ਕਹਿ ਦੇਣ ਉਹਨੂੰ ਮੰਨਣਾ ਪੈਂਦਾ ਹੈ।
ਅਪਰਨ ਕੀ ਗਿਣਤੀ ਕਹਾਂ ਜਮਦੂਤ ਮਹਾਨੋ।
ਮਹਾਰਾਜ ਕਹਿੰਦੇ ਹੋਰਾਂ ਦੀ ਤਾਂ ਗੱਲ ਛੱਡੋ, ਸਭ ਤੋਂ ਉੱਪਰ ਜਮਦੂਤ ਹਨ, ਕਿਉਂਕਿ ਜਮਾਂ ਨੇ ਤੇ ਇੱਕ ਦਿਨ ਦੇਵਤਿਆਂ ਨੂੰ ਵੀ ਲੈ ਜਾਣਾ। ਦੇਵਤੇ ਵੀ ਆਪਣੀ ਉਮਰ ਪਾ ਕੇ ਜਾਂਦੇ। ਆਖੋ ਸ੍ਰੀ ਵਾਹਿਗੁਰੂ। ਇਹ ਸੰਸਾਰ ਤੇ ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਾਰਾ ਕਾਲ ਦਾ ਪਸਾਰਾ ਹੈ। ਜਮਦੂਤ ਸਭ ਨੂੰ ਲੈ ਜਾਂਦੇ, ਕਿਸੇ ਨੂੰ ਨਹੀਂ ਛੱਡਦੇ।
ਖੋਜ ਸ਼ਹੀਦਨ ਕੋ ਫਿਰੈ ਉਰ ਮੈਂ ਡਰ ਧਾਰੇ।
ਮਹਾਰਾਜ ਕਹਿੰਦੇ ਜਦੋਂ ਕਿਸੇ ਜੀਵ ਨੂੰ ਜਮਦੂਤ ਲੈਣ ਆਉਂਦੇ ਨੇ, ਕਿਸੇ ਜੀਵ ਦਾ ਟਾਈਮ ਪੂਰਾ ਹੋ ਜਾਂਦਾ, ਉਹਦਾ ਸਮਾਂ ਪੂਰਾ ਹੁੰਦਾ, ਦੂਤ ਲੈਣ ਆਉਂਦੇ, ਜਮ ਲੈਣ ਆਉਂਦੇ ਨੇ। ਉਹ ਸ਼ਹੀਦਾਂ ਕੋਲੋਂ ਵੀਜ਼ਾ ਲੈ ਕੇ ਆਉਂਦੇ ਆ, ਇੰਨੇ ਸਮੇਂ ਲਈ ਜਾਣਾ, ਵਾਪਸ ਆ ਜਾਂਗੇ।